ਜੋ ਸਿੱਖ ਗੁਰੂ ਮਨ ਭਾਵੈ, ਸੋ ਗੁਰ ਸਿੱਖ
ਗੁਰੂ ਮਨ ਭਾਵੈ।
ਦੇਖੋ ਕਿੱਡੀ ਜੁਗਤੀ ਦਿੱਤੀ ਹੈ ਗੁਰਸਿੱਖੀ ਦੀ ਰਹਿਤ ਦੇ ਵਿੱਚ, ਕਿੱਡੀ ਜੁਗਤੀ ਦਿੱਤੀ। ਕਹਿੰਦੇ ਜੋ ਸਾਸ ਗਿਰਾਸ, ਸਾਸ ਕਹਿੰਦੇ ਨੇ ਸਵਾਸਾਂ ਦੇ ਵਿੱਚ, ਸਾਹ ਆਵੇ ਵਾਹਿਗੁਰੂ, ਸਾਹ ਜਾਵੇ ਵਾਹਿਗੁਰੂ। ਇਹ ਪਰਮੇਸ਼ਰ ਵੱਲੋਂ ਸਾਨੂੰ ਸਵਾਸ ਕੋਰੇ ਮਿਲੇ ਨੇ, ਕੋਰੇ। ਵਾਹਿਗੁਰੂ ਨਾਮ ਲਿਖ ਕੇ ਵਾਹਿਗੁਰੂ ਜੀ ਦੇ ਖਜ਼ਾਨੇ 'ਚ ਜਮ੍ਹਾਂ ਕਰਾਈ ਚੱਲੋ। ਆਖੋ ਸਤਨਾਮ। ਬਦਲੇ ਵੱਟੇ ਬੜਾ ਕੁਝ ਮਿਲੇਗਾ, ਬੜਾ ਕੁਝ ਮਿਲੇਗਾ। ਬੜੀਆਂ ਬਰਕਤਾਂ ਇਹ ਨਾਮ ਨੇ ਪਾਣੀਆਂ ਨੇ। ਸਾਈਂ ਨੇ ਦੇਖੋ ਕਿੱਡੀ ਸੋਹਣੀ ਜੁਗਤ ਦਿੱਤੀ। ਕਹਿੰਦੇ ਜੋ ਸਾਸ ਸਵਾਸਾਂ ਰਾਹੀਂ, ਗਿਰਾਸ, ਗਿਰਾਸ ਕਹਿੰਦੇ ਨੇ ਆ ਜਿਹੜੀ ਗਰਾਹੀ ਆਪਾਂ ਖਾਂਦੇ ਆ ਨਾ, ਪ੍ਰਸ਼ਾਦਾ ਛਕਦੇ ਆ, ਧਿਆਨ ਦੇਣਾ, ਪ੍ਰਸ਼ਾਦਾ ਕਹਿੰਦੇ ਨੇ। ਰੋਟੀ ਖਾਣ ਵੇਲੇ ਵੀ ਇੰਨੀ ਬਰੀਕੀ ਦਿੱਤੀ। ਰੋਟੀ ਖਾਣ ਵੇਲੇ, ਹੁਣ ਰੋਟੀ ਖਾ ਰਹੇ ਹੋ, ਆ ਸਮਝ ਲਓ ਤੁਹਾਡੇ ਦੰਦ ਨੇ, ਦੰਦਾਂ ਥੱਲੇ ਬੁਰਕੀ, ਸਿਮਰਨ ਚੱਲ ਰਿਹਾ। ਚਿੱਥੀ ਹੋਈ ਬੁਰਕੀ ਜਦੋਂ ਅੰਦਰ ਜਾਏਗੀ, ਉਹ ਭੋਜਨ ਅੰਦਰ ਨਾਮ ਟਿਕਾਏਗਾ, ਉਹ ਭੋਜਨ ਅੰਦਰ ਨਾਮ ਚਲਾਏਗਾ, ਸੰਚਾਰ ਹੋਏਗਾ ਨਾਮ ਦਾ। ਫਿਰ ਦੂਜੀ ਬੁਰਕੀ, ਫਿਰ ਉਹਨੂੰ ਲੰਘਾਈ, ਜਦੋਂ ਅੰਦਰ ਸੱਚਾਈ ਜੇ ਵਾਹਿਗੁਰੂ ਵਾਹਿਗੁਰੂ ਜਪੀ ਹੋਈ ਬੁਰਕੀ ਜਦੋਂ ਅੰਦਰ ਜਾਏਗੀ, ਜਦੋਂ ਉਹਦਾ ਖੂਨ ਬਣੇਗਾ, ਉਸ ਖੂਨ ਦੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਚੱਲੇਗਾ। ਉਸ ਖੂਨ ਦੇ ਵਿੱਚ ਵੀ ਉਹ ਭੋਜਨ ਜਿੱਥੋਂ ਜਿੱਥੋਂ ਲੱਗੇਗਾ, ਉਹ ਨਾੜਾਂ ਵੀ ਵਾਹਿਗੁਰੂ ਵਾਹਿਗੁਰੂ ਕਰਨਗੀਆਂ। ਇੱਕ ਰਸਨਾ ਤੋਂ ਚੱਬਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ ਅੰਦਰ ਗਿਆ, ਨਾੜਾਂ ਵੀ ਵਾਹਿਗੁਰੂ ਵਾਹਿਗੁਰੂ, ਖੂਨ ਦਾ ਕਤਰਾ ਵੀ ਵਾਹਿਗੁਰੂ ਵਾਹਿਗੁਰੂ। ਆ ਸਾਈਂ ਨੇ ਸੁਮੱਤ ਦਿੱਤੀ। ਕੀ ਕਹਿੰਦੇ? ਜੋ ਸਾਸ ਗਿਰਾਸ ਧਿਆਏ ਮੇਰਾ ਹਰਿ ਹਰਿ, ਸਾਸ ਗਿਰਾਸ
ਧਿਆਏ ਮੇਰਾ ਹਰਿ ਹਰਿ,
ਸੋ ਗੁਰ ਸਿੱਖ ਗੁਰੂ ਮਨ ਭਾਵੈ, ਸੋ ਗੁਰ ਸਿੱਖ
ਗੁਰੂ ਮਨ ਭਾਵੈ।
ਉਹ ਪਿਆਰਾ ਬੜਾ ਹੀ ਚੰਗਾ ਲੱਗਦਾ ਗੁਰੂ ਨੂੰ, ਉਹ ਗੁਰਸਿੱਖ ਬੜਾ ਹੀ ਚੰਗਾ ਲੱਗਦਾ। ਕਰਿਆ ਕਰੋ ਯਤਨ, ਕਰਿਆ ਕਰੋ। ਕਦੇ ਕਦੇ ਭੁੱਲ ਜਾਂਦੇ ਹੋ ਨਾ, ਜਦੋਂ ਯਾਦ ਆਵੇ ਲੱਗ ਜਾਓ, ਜਦੋਂ ਜਾਗੋ ਉਦੋਂ ਸਵੇਰਾ। ਹੁਣ ਕੋਸ਼ਿਸ਼ ਕਰਨਾ, ਸੁਚੇਤ ਰਹਿਣਾ। ਇੱਕ ਜਦੋਂ ਬੁਰਕੀ ਛਕਦੇ ਹੋ ਨਾ, ਪ੍ਰਸ਼ਾਦਾ ਛਕਦੇ ਹੋ, ਬੁਰਕੀ ਜਦੋਂ ਮੂੰਹ ਚ ਪਾਉਂਦੇ ਨਾ, ਬੱਤੀ ਸਾਧ ਸੰਗਤ ਪਚਾਣ ਵਾਸਤੇ ਕਿਡਨੀ ਨੂੰ ਆਪਣਾ ਕੰਮ ਕਰਨਾ ਪੈਂਦਾ, ਜ਼ੋਰ ਲਾਣਾ ਪੈਂਦਾ, ਲੀਵਰ ਨੂੰ ਆਪਣਾ ਜ਼ੋਰ ਲਾਣਾ ਪੈਂਦਾ, ਹਰ ਔਰਗਨ ਨੂੰ ਬੜਾ ਜ਼ੋਰ ਲਾਣਾ ਪੈਂਦਾ। ਤੇ ਜੇ ਉਹਨੂੰ ਪੂਰਾ ਚਿੱਥ ਚਿੱਥ ਕੇ ਉਹਨੂੰ ਬਿਲਕੁਲ ਐਨ ਮਹੀਨ ਕਰਕੇ ਅੰਦਰ ਭੇਜੋਗੇ, ਫਿਰ ਔਰਗਨ ਲਈ ਕੋਈ ਕੰਮ ਤਾਂ ਰਹੇਗਾ ਨਹੀਂ। ਲੰਬੇ ਤੁਹਾਡੇ ਔਰਗਨ ਚੱਲਣਗੇ, ਕਿਡਨੀ ਲੰਬੀ ਚੱਲੇਗੀ, ਲੀਵਰ ਲੰਬਾ ਚੱਲੇਗਾ, ਲੰਗਸ ਲੰਬੇ ਚੱਲਣਗੇ, ਮਤਲਬ ਸਿਹਤ ਤਗੜੀ ਰਹੇਗੀ ਤੁਹਾਡੀ। ਜਦੋਂ ਮੈਨੂੰ ਇਹ ਪਤਾ ਲੱਗਾ ਨਾ 32 ਵਾਰੀ, ਹੁਣ ਕਈ ਵਾਰੀ ਵਿਸਰ ਵੀ ਜਾਂਦਾ, ਐਸੀ ਗੱਲ ਨਹੀਂ, ਪਰ ਜਦੋਂ ਚੇਤੇ ਆਂਦਾ ਨਾ, ਹੁਣ ਗਰਾਹੀ ਮੂੰਹ 'ਚ ਪਾਈ ਤੇ ਪੋਟਿਆਂ ਤੇ ਨਾ, ਪੋਟਿਆਂ ਤੇ ਚਿੱਥਦਿਆਂ ਨੂੰ, ਹੁਣ ਏਦਾਂ ਚਿੱਥ ਰਿਹਾ, ਵਾਹਿਗੁਰੂ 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 ਵਾਹਿਗੁਰੂ। ਆ ਦੋਨੋਂ ਕੰਮ ਹੋ ਗਏ ਜੀ। ਇਧਰੋਂ ਚਿੱਥ ਰਹੇ ਆ, ਇਧਰੋਂ ਮੇਰੀ ਗਿਣਤੀ ਚੱਲ ਰਹੀ ਹੈ 32 ਵਾਰੀ, ਤੇ ਇਧਰੋਂ ਗਿਣਤੀ ਦੇ ਵਿੱਚ ਕੀ ਚੱਲ ਰਿਹਾ?
ਵਾਹਿਗੁਰੂ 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 ਵਾਹਿਗੁਰੂ।
ਇਹ ਗਰਾਸ ਦਾ ਸਿਮਰਨ ਹੋ ਗਿਆ, ਗਰਾਸ ਦਾ। ਕਈ ਵਾਰੀ ਭੁੱਲ ਜਾਂਦਾ, ਪਰ ਜਦੋਂ ਯਾਦ ਆਂਦਾ ਉਦੋਂ ਸ਼ੁਰੂ ਹੋ ਜਾਈਦਾ। 32 ਵਾਰੀ ਨਾਲ ਨਾਲ ਪੋਟਿਆਂ ਤੇ ਬਿਲਕੁਲ ਮਹੀਨ ਕਰਕੇ ਸਾਧ ਸੰਗਤ ਜਦੋਂ ਪ੍ਰਸ਼ਾਦਾ ਅੰਦਰ ਜਾਂਦਾ, ਫਿਰ ਹਰ ਔਰਗਨ ਅੰਦਰ ਦਾ, ਹਰ ਅੰਗ ਅੰਦਰ ਦਾ ਐਕਟਿਵ ਰਹਿੰਦਾ, ਐਕਟਿਵ, ਕਿਉਂਕਿ ਉਹਨੂੰ ਮਿਹਨਤ ਘੱਟ ਕਰਨੀ ਪੈ ਰਹੀ ਹੈ ਉਸ ਪ੍ਰਸ਼ਾਦੇ ਦੇ ਉੱਪਰ, ਉਸ ਗਰਾਹੀ ਦੇ ਉੱਪਰ ਜਿਹੜੀ ਅੰਦਰ ਗਈ ਹੈ, ਉਸ ਗਰਾਹੀ ਦੇ ਉੱਪਰ ਬੜਾ ਘੱਟ ਮਿਹਨਤ ਕਰਨੀ ਪੈ ਰਹੀ ਹੈ ਅੰਦਰਲੇ ਔਰਗਨਸ ਨੂੰ, ਤੇ ਉਹ ਕਾਫੀ ਲੰਮਾ ਸਮਾਂ ਸਾਧ ਸੰਗਤ ਤੁਹਾਡੇ ਸਰੀਰ ਦਾ ਸਾਥ ਦਿੰਦੇ ਨੇ। ਆ ਮੇਰੇ ਸਤਿਗੁਰ ਕਹਿੰਦੇ, ਬੜਾ ਹੀ ਮੈਨੂੰ ਉਹ ਪਿਆਰਾ ਗੁਰਸਿੱਖ ਲੱਗਦਾ ਜਿਹੜਾ ਐਦਾਂ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ।